ਲਓ ਜੀ, ਛੱਡ ਤੇ ਪੜਾ। ਵਾਹਿਗੁਰੂ। ਪੂਰਾ ਦੋਨੇ ਲਾਈਟਾਂ ਦਾ।
ਏਸੀ ਤੋਂ ਬਿਨਾਂ ਰਹਿੰਦਾ ਨਹੀਂ।
ਲਓ ਜੀ, ਸਮਾਂ ਹੋ ਗਿਆ ਤਕਰੀਬਨ ਨੌ ਵੱਜ ਕੇ ਬਾਰਾਂ ਮਿੰਟ ਤੇ ਜਾ ਰਹੇ ਹਾਂ ਆਪਾਂ ਪਿੰਡ ਫੰਮਣਵਾਲ ਤੇ ਰਣਜੀਤ ਸਿੰਘ ਕਰ ਰਿਹਾ ਡਰਾਈਵਰੀ ਤੇ ਮੈਂ ਬੈਠਾ ਸਾਈਡ ਤੇ। ਤੇ ਜਾਣਾ ਕਿੱਥੇ ਹੈ? ਪਿੰਡ ਫੰਮਣਵਾਲ ਜਾਣਾ ਆਪਾਂ ਨੇ। ਤੇ ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਇਸ ਵਲੌਗ ਦੇ ਵਿੱਚ। ਪਿਛਲੇ ਵਲੌਗ ਰਾਹੀਂ ਆਪਾਂ ਤੁਹਾਨੂੰ ਦਿਖਾਇਆ ਸੀਗਾ ਕਿ ਸੁੱਖਾ ਫੰਮਣਵਾਲੀਆ ਵਲੌਗਰ YouTuber ਤੇ ਉਹਦਾ ਸਾਹਾ ਚਿੱਠੀ ਲੈ ਕੇ ਆਏ ਸੀ, ਕਿਉਂਕਿ ਆਪਾਂ ਬਣੇ ਆ ਵਿੱਚ ਓਲੇ। ਕਿਉਂ ਰਣਜੀਤ ਸਿੰਘ? ਹਾਂ, ਵਿੱਚ ਓਲਾ, ਵਿੱਚ ਓਲੇ ਤੋਂ ਬਣਿਆ ਵਿਚੋਲਾ। ਤੇ ਚਲੋ ਸ਼ਗਨਾਂ ਦਾ ਕੰਮ ਚੱਲ ਰਿਹਾ ਜੀ। ਅੱਜ ਹੈਗੇ ਨੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਉਹਨਾਂ ਦੇ ਘਰ ਪਰਿਵਾਰ ਦੇ ਵਿੱਚ ਭੋਗ ਨੇ ਤੇ ਸੰਗਤ ਤੇ ਰਿਸ਼ਤੇਦਾਰਾਂ ਨੇ ਪਹੁੰਚਣਾ ਹੈ ਤੇ ਤਕਰੀਬਨ ਕੀਰਤਨ ਹੋ ਰਿਹਾ, ਫੋਨ ਆਇਆ ਸੀਗਾ ਤੇ ਥੋੜੇ ਅੱਧੇ ਪੌਣੇ ਘੰਟੇ ਚ ਭੋਗ ਪੈ ਜਾਣਗੇ। ਤੇ ਅੱਜ ਦੇ ਵਲੌਗ ਰਾਹੀਂ ਤੁਹਾਨੂੰ ਦਿਖਾਵਾਂਗੇ। ਤੇ ਸ਼ਾਮ ਦੀ ਜੀ ਹੋਊਗੀ ਜਾਗੋ ਪਾਰਟੀ, ਰਾਤ ਨੂੰ ਪੂਰਾ ਚੱਲੂਗਾ ਕੰਮ। ਤੇ ਬਣੇ ਰਹੋ ਆਪਣੇ ਚੈਨਲ ਦੇ ਨਾਲ, ਲਾਈਕ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ ਤੇ ਹਾਈਪ ਵੀ ਜ਼ਰੂਰ ਕਰ ਦਿਆ ਕਰੋ। ਸੋ ਚੱਲਦੇ ਹਾਂ ਜੀ, ਕਾਲਾ ਝਾੜ ਪਿੰਡ ਆ ਗਿਆ ਤੇ ਬਸ ਪੰਜ ਕੁ ਮਿੰਟਾਂ ਦੇ ਵਿੱਚ ਆਪਾਂ ਉਹਨਾਂ ਦੇ ਘਰੇ ਪਹੁੰਚ ਜਾਣਾ ਹੈ। ਲਓ ਜੀ, ਫੰਮਣਵਾਲ ਦਾ ਗੁਰਦੁਆਰਾ ਸਾਹਿਬ ਆ ਗਏ ਆਪਾਂ ਤੇ ਦੋ ਗੁਰਦੁਆਰੇ ਨੇ ਇੱਥੇ, ਛੇਵੇਂ ਪਾਤਸ਼ਾਹੀ ਦੇ ਸਥਾਨ ਨੇ ਇੱਥੇ ਵੀ ਜੀ ਤੇ ਚਰਨ ਛੋਹ ਪ੍ਰਾਪਤ ਇੱਥੇ ਨਗਰ ਦੇ ਵਿੱਚ। ਤੇ ਨਹਿਰੇ ਨਹਿਰ ਜਿਹੜੀ ਆਈ ਸੀਗੀ ਥੂਹੀ ਹੈ, ਪਹਿਲਾਂ ਮਹਾਰਾਜ ਜੀ ਨੇ ਚਰਨ ਪਾਏ, ਫਿਰ ਇੱਥੇ ਇਸੇ ਨਹਿਰ ਰਾਹੀਂ ਅਟੱਲ ਘਨੌੜ ਨੂੰ ਲੰਘੇ ਸੀਗੇ ਨੌਵੇਂ ਪਾਤਸ਼ਾਹ ਜੀ। ਤੇ ਆ ਗਿਆ ਜੀ ਪਿੰਡ ਫੰਮਣਵਾਲ ਦਾ ਅੱਡਾ। ਸਿੱਧੇ ਹੀ ਚੱਲ ਬਈ, ਸਿੱਧੇ ਹੀ। ਲੈ ਵੀ ਛਾਂ ਚ ਲਾ ਦੇ ਗੱਡੀ ਮੁੰਡਿਆ। ਤੇ ਸਾਹਮਣੇ ਜੀ ਦੇਖੋ ਆ ਗਿਆ ਵਿਆਹ ਵਾਲਾ ਘਰ ਤੇ ਟੈਂਟ ਲੱਗੇ ਹੋਏ ਨੇ, ਤਿਆਰੀਆਂ ਚੱਲ ਰਹੀਆਂ ਨੇ ਹਲੇ। ਲਓ ਜੀ, ਤਿਆਰੀਆਂ ਵਾਲੇ ਚੱਲ ਰਹੇ ਨੇ, ਅਸੀਂ ਪਹਿਲਾਂ ਹੀ ਆ ਗਏ। ਮਾਮਾ ਜੀ ਵੀ ਸਾਡੇ ਆ ਖੜੇ। ਕਿਵੇਂ ਆ ਮਾਮਾ ਜੀ, ਹੋਰ ਠੀਕ ਹੋ? ਆਪਾਂ ਮੈਂ ਕਹਿੰਦਾ ਪਹਿਲਾਂ ਹੀ ਨਹੀਂ ਆ ਗਏ।
ਨਹੀਂ, ਤਾਂ ਕਹਿੰਦੇ ਨੌ ਵਜੇ ਸਟਾਫ ਸਾਰੀ ਕਰ ਦੇਣਾ।
ਠੀਕ ਹੈ, ਟੈਂਟ ਟੁੰਟ ਦਾ ਹੁੰਦਾ ਜੀ। ਠੀਕ ਹੈ, ਚਲੋ ਦੇਖਦੇ ਆ।
ਪਹਿਰ ਵੀ ਆ ਜਾਂਦਾ।
ਇਹ ਆ ਜਾਓ ਫਿਰ, ਆ ਜਾਓ, ਚੱਲਦੇ ਅੰਦਰ।
ਔਰ ਜਦੋਂ ਦਿਨ ਦਾ ਦੂਜਾ ਪਹਿਰ ਆ ਗਿਆ ਤਾਂ ਮਨ ਦੇ ਅੰਦਰ
ਲਓ ਜੀ, ਸਾਹਮਣੇ ਆ ਗਿਆ ਗਿਆਰਾਂ। ਲਓ ਜੀ, ਸੰਗਤਾਂ ਬੈਠੀਆਂ ਹੋਈਆਂ ਨੇ ਤੇ ਇੱਧਰ ਚੱਲ ਰਿਹਾ ਜਲੇਬੀਆਂ ਦਾ ਕੰਮ।
ਰਾਜੇ ਦੇ ਪਿੰਡੇ ਨੂੰ, ਸਰੀਰ ਨੂੰ ਜੋ ਵੀ ਦੁੱਖ ਸਨ, ਉਹ ਸਾਰੇ ਦੁੱਖ ਦੂਰ ਹੋ ਜਾਂਦੇ ਨੇ, ਕਿਉਂਕਿ ਦੁੱਖ ਤੇ ਆਪੇ ਦੂਰ ਹੋਣੇ।
ਕਿਆ ਬਾਤ ਹੈ। ਚੱਲਦੇ ਜੀ ਅੰਦਰ ਵੱਲ।
ਰਾਮ ਨੂੰ ਪਰਮੇਸ਼ਰ ਆਪਣੀ ਸੇਵਾ ਕਰ ਰਿਹਾ।
ਆ ਬੈਠਾ ਮੁੰਡਾ।
ਸੈਣ ਨਾਈ ਸਾਡੇ ਘਰ ਦੇ ਵਿੱਚ ਤੁਸੀਂ ਆਏ ਸੀ ਅੱਜ ਸਵੇਰੇ, ਤੁਸੀਂ ਆ ਕੇ ਸਾਡੀ ਇੰਨੀ ਕੁ ਸੇਵਾ ਕੀਤੀ, ਇੰਨੀ ਕੁ ਸਾਡੀ ਮਾਲਸ਼ ਕੀਤੀ ਕਿ ਸਾਡੇ ਪਿੰਡੇ ਨੂੰ, ਸਾਡੇ ਸਰੀਰ ਨੂੰ ਜੋ ਵੀ ਦੁੱਖ ਸੀ, ਸਾਰੇ ਦੁੱਖ ਦੂਰ ਹੋ ਗਏ ਨੇ। ਸੈਣ ਨਾਈ ਹੈਰਾਨ ਹੋ ਗਿਆ ਕਿ ਮੈਂ ਤੇ ਅੱਜ ਆਇਆ ਹੀ ਨਹੀਂ। ਸਾਡੇ ਘਰ 'ਚ ਤੁਸੀਂ ਆਏ ਸੀ ਸਾਡੀ ਸੇਵਾ ਕਰਨ ਵਾਸਤੇ, ਤੁਸੀਂ ਇੰਨੀ ਕੁ ਗੋਬਿੰਦ ਕੀ ਵੱਡੀ ਆਰਜਾ, ਹਰਿ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ, ਸੁਖ ਮੰਗਲ ਕਲਿਆਣ ਵਿਚਾਰਿਆ, ਕਾਰਜ ਸਤਿਗੁਰ ਆਪ ਸਵਾਰਿਆ, ਕਾਰਜ ਸਤਿਗੁਰ ਆਪ ਸਵਾਰਿਆ। ਕਹੋ ਨਾਨਕ ਸਭ।
ਲਓ ਜੀ, ਸਾਰੀਆਂ ਸੰਗਤਾਂ ਜਿਹੜੀਆਂ ਨੇ ਸਾਵਧਾਨ ਹੋ ਕੇ ਖੜ ਗਈਆਂ, ਕਿਉਂਕਿ ਸਤਿਗੁਰੂ ਮਹਾਰਾਜ ਜੀ ਭੋਗ ਪੈਣ ਤੋਂ ਬਾਅਦ ਸਵਾਰਾ ਸਾਹਿਬ ਆਪਣੇ ਨਿਜ ਘਰ ਵਿੱਚ ਜਾਣਗੇ। ਗੁਰਦੁਆਰਾ ਸਾਹਿਬ ਵਿੱਚ ਹੁਣ ਗੁਰੂ ਮਹਾਰਾਜ ਜੀ ਜਾਣਗੇ ਆਪਣੇ ਗੁਰੂ ਗ੍ਰੰਥ ਸਾਹਿਬ ਜੀ। ਇੱਧਰ ਤਿਆਰੀਆਂ ਆਤਿਸ਼ਬਾਜ਼ੀ ਦੀਆਂ, ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਜੀ ਅਦਬ ਸਤਿਕਾਰ ਕਰੀ। ਲਓ ਜੀ, ਲਓ ਜੀ, ਛੱਡ ਤੇ ਪੜਾਕੇ ਨਾਲ। ਲਓ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਅਦਬ ਸਤਿਕਾਰ ਕੀਤਾ ਗਿਆ ਜੀ ਪਰਿਵਾਰ ਕਨੀਓ, ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਨਿਜ ਘਰ ਵਿੱਚ ਜਾ ਰਹੇ ਨੇ ਜੀ।
ਵਾਹਿਗੁਰੂ ਵਾਹਿਗੁਰੂ। ਇੱਧਰ ਸੰਗਤਾਂ ਦੇ ਲੰਗਰ ਪਾਣੀ ਦਾ ਪ੍ਰੋਗਰਾਮ ਤੇ ਛਕਦੇ ਆ ਜੀ ਫਿਰ। ਕਿਉਂ ਮਿੱਤੇ, ਕੀ ਹਾਲ ਨੇ? ਵਧਾਈਆਂ ਫਿਰ। ਠੀਕ ਠਾਕ। ਲਓ ਜੀ, ਆਪਣੀ ਵੀ ਵਾਰੀ ਆ ਗਈ, ਹੁਣ ਆਪਾਂ ਵੀ ਛਕਦੇ ਹਾਂ ਹੁਣ ਪ੍ਰਸ਼ਾਦਾ ਪਾਣੀ।
ਉਹ ਹੂ ਤੇਰਾ ਗਾਹਾਂ ਤਾਂ ਹੀ ਜਾਣਾ।
ਲਓ ਜੀ, ਆਪਣੀ ਪਲੇਟ 'ਚ ਪਾ ਲਏ ਚੌਲ ਤੇ ਨਾਲ ਸੈਲਡ ਤੇ ਨਾਲ ਹੈਗਾ ਮਟਰ ਪਨੀਰ। ਤੇ ਪਹਿਲਾਂ ਹਲਕਾ ਖਾਣਾ ਖਾਂਦੇ ਆ। ਲਓ ਜੀ, ਹੁਣ ਸਵੇਰ ਦੇ ਭੋਗ ਪੈ ਗਏ ਤੇ ਪ੍ਰਸ਼ਾਦਾ ਪਾਣੀ ਲੰਗਰ ਦੀ ਛਕ ਲਿਆ ਆਪਾਂ ਨੇ, ਤੇ ਹੁਣ ਜਾ ਰਹੇ ਹਾਂ ਵਾਪਸ ਮੈਂ ਆਪਣੀ ਸ਼ਾਪ ਤੇ। ਤੇ ਮਿਲਦੇ ਆ ਜੀ ਫਿਰ ਸ਼ਾਮ ਨੂੰ ਜਾਗੋ ਤੇ। ਤੇ ਬਣੇ ਰਹੋ ਆਪਣੇ ਚੈਨਲ ਦੇ ਨਾਲ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ। ਸਵੇਰੇ ਆਪਾਂ ਸੁਖਪ੍ਰੀਤ ਦੇ ਘਰੇ ਗਏ ਸੀਗੇ ਤੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ, ਮਹਾਰਾਜ ਜੀ ਦੀ ਕਿਰਪਾ ਹੋਈ। ਉਸ ਤੋਂ ਬਾਅਦ ਲੰਗਰ ਪਾਣੀ ਛਕਿਆ ਸੰਗਤਾਂ ਨੇ, ਆਪੋ ਆਪਣੇ ਘਰਾਂ ਚਲੇ ਗਏ। ਹੁਣ ਹੈ ਜੀ ਸ਼ਾਮ ਦੇ ਵੱਜ ਗਏ ਸਵਾ ਛੇ ਤੇ ਮੈਂ ਆਪਣੀ ਸ਼ਾਪ 'ਚ ਸੀਗਾ, ਸਵੇਰੇ ਆ ਗਿਆ ਸੀ ਤਕਰੀਬਨ ਗਿਆਰਾਂ ਵਜੇ। ਹੁਣ ਚੱਲਦੇ ਹਾਂ ਆਪਾਂ ਤੇ ਜਾਗੋ ਦੇ ਪ੍ਰੋਗਰਾਮ ਦੇ ਤੇ ਸ਼ਾਮ ਦਾ ਕੀ ਰੌਣਕਾਂ ਉਹ ਤੁਹਾਨੂੰ ਨਾਲ ਨਾਲ ਵੀਡੀਓ ਰਾਹੀਂ ਦਿਖਾਵਾਂਗੇ। ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ, ਆਪਣਾ ਫਰਜ਼ ਜ਼ਰੂਰ ਅਦਾ ਕਰ ਦਿਓ। ਸੋ ਚੱਲਦੇ ਹਾਂ ਜੀ ਆਪਾਂ ਵਿਆਹ ਵਾਲੇ ਮੁੰਡੇ ਦੇ ਘਰੇ। ਲਓ ਜੀ, ਪਹੁੰਚ ਗਏ ਆਪਾਂ ਵਿਆਹ ਵਾਲੇ ਘਰੇ ਤੇ ਦੇਖੋ ਲੱਗੀਆਂ ਹੋਈਆਂ ਲੜੀਆਂ ਤੇ ਇੱਧਰ ਚੱਲ ਰਿਹਾ ਹੁਣ ਸੈਟਅਪ ਲੱਗ ਰਿਹਾ ਸਾਰਾ ਸਾਊਂਡ ਦਾ। ਚਲੋ ਮਾਮਾ ਜੀ, ਠੀਕ ਹੋ?
ਕਰ ਲੈ ਮੈਂ ਕਹਿੰਦਾ। ਹਾਂ ਹਾਂ, ਚੜ੍ਹਦੀ ਕਲਾ।
ਚੜ੍ਹਦੀ ਲੈ ਲਈਏ ਫਿਰ ਕੁਛ ਮਿੱਠਾ ਪਹਿਲਾਂ ਹੀ ਮਾਰ ਲਈਏ ਗੱਪਾ ਹੈ।
ਹਾਂ, ਮਾਰ ਮਾਰ, ਹਾਂ ਪਹਿਲਾਂ ਮੈਂ ਲਾ ਲਿਆ।
ਆ ਜਾਓ ਫਿਰ। ਲਓ ਜੀ, ਲਓ ਜੀ, ਆਪਣੇ ਛਕ ਲਿਆ ਚਾਹ ਫਿਰ? ਛਕ ਦੋ, ਛਕ ਦੋ, ਕਰ ਲਓ, ਕਰ ਲਓ। ਹਾਂ ਹਾਂ, ਮੈਂ ਵੀ ਕਰਦਾ ਤਾਂ ਕੋਈ ਗੱਲ ਨੀ, ਕੰਮ ਮੂੰਹ ਮਿੱਠਾ। ਚਲੋ ਜੀ, ਆਪਣੀ ਵਾਰੀ ਆ ਗਈ ਹੁਣ। ਲਓ ਜੀ, ਵਿਆਹ ਵਾਲੇ ਘਰ ਦਾ ਰੌਣਕ ਮੇਲਾ ਦਿਖਾ ਦਈਏ ਤੁਹਾਨੂੰ। ਤੇ ਇਹ ਹੈ ਜੀ ਇੱਥੋਂ ਦਾ ਰੌਣਕ ਮੇਲਾ ਲੱਗਿਆ ਹੋਇਆ ਸਾਰਾ, ਤੇ ਚਾਹ ਪਾਣੀ ਲੱਗਿਆ ਸਾਹਮਣੇ। ਤੇ ਸਾਹਮਣੇ ਆਏ ਨੇ ਸਾਡੇ ਦਿੱਲੀ ਵਾਲੇ ਮਿੱਤਰ ਬੈਠੇ ਨੇ, ਤੇ ਇਹ ਨੇ ਦਿੱਲੀ ਤੋਂ ਆਏ। ਤੇ ਇੱਧਰ ਚੱਲਣੀਆਂ ਭੱਠੀਆਂ, ਸ਼ਾਮ ਦਾ ਚਾਹ ਪਾਣੀ ਤੇ ਉਸ ਤੋਂ ਬਾਅਦ ਫਿਰ ਹਲਦੀ ਦੀ ਰਸਮ ਲੱਗੂਗੀ। ਤੇ ਹਲਦੀ ਦੀ ਰਸਮ ਹੈ ਜੀ ਸਾਹਮਣੇ। ਲਓ ਜੀ, ਨਾਨਕਿਆਂ ਦਾ ਭਾਈ ਸਵਾਗਤ ਕੀਤਾ ਜਾ ਰਿਹਾ ਹੈ। ਲਓ ਜੀ, ਪ੍ਰੋਗਰਾਮ ਚੱਲਦਾ ਹੈ ਤੇ ਹਲਦੀ ਦੀ ਰਸਮ ਸ਼ੁਰੂ ਹੋਣ ਲੱਗੀ ਹੈ ਤੇ ਹਲਦੀ ਦੀ ਰਸਮ ਦਿਖਾਉਂਦੇ ਆ ਤੁਹਾਨੂੰ। ਤੇ ਆਹ ਲੱਗਿਆ ਹੈ ਸੈਟਅਪ ਸਾਰਾ ਹਲਦੀ ਦਾ, ਤੇ ਹੁਣ ਰਸਮ ਸ਼ੁਰੂ ਹੋ ਜਾਣੀ ਹੈ ਥੋੜੇ ਦੇਰ ਤੱਕ।
ਹੋ ਗਈ ਤਿਆਰੀ ਹੁਣ।
ਵੱਡੀ ਪਰਛਾਈ ਕੀਤੀ
ਲਓ ਜੀ, ਜਾਗੋ ਪਈ ਚੱਲ ਹੁਣ, ਜਾਗੋ ਜਾਊਗੀ ਹੁਣ ਘਰੋਂ ਘਰੀ।
ਸਾਡੀਆਂ ਕੁੜੀਆਂ ਨੱਚ ਰਹੀਆਂ ਨੇ ਬੜੀ ਖੁਸ਼ੀ ਆ। ਇੱਧਰੋਂ ਜਾਗੋ ਨਿਕਲੀ ਹੈ, ਹੁਣ ਇੱਧਰ ਜਾਊਗੀ ਮਾਸੀ ਦੇ ਘਰੇ ਮੁੰਡੇ ਦੀ ਕੁੜੀ ਦੇ।
ਜਦੋਂ ਪਾ ਕੇ ਆਈ ਉਦੋਂ ਤੱਕੇਗਾ ਤੂੰ ਮੈਨੂੰ, ਪਾ ਕੇ ਆਈ ਉਦੋਂ ਤੱਕੇਗਾ ਤੂੰ ਮੈਨੂੰ, ਦੇ ਮੈਨੂੰ ਸੋਹਣੇ।
ਸਾਡੀ ਭਰਜਾਈ ਛੱਜ ਤੋੜਨ ਲੱਗੀ ਹੁਣ ਨਾਨਕਿਆਂ ਵਾਲੇ ਰਸਮਾਂ।